ਨੇ। AGTF ਪੰਜਾਬ ਨੇ ਦੱਸਿਆ ਕਿ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਹੈ। 2 ਪਿਸਟਲ ਅਤੇ ਕਾਰਤੂਸ ਬਰਾਮਦ ਕੀਤੇ ਗਏ ਨੇ। ਕਈ ਮਾਮਲਿਆਂ ਦੇ ਵਿੱਚ ਵਾਂਟਡ ਸਨ ਮੁਲਜ਼ਮ ਔਰ ਵਿਦੇਸ਼ ਦੇ ਵਿੱਚ ਬੈਠੇ ਅੱਤਵਾਦੀਆਂ ਦੇ ਇਸ਼ਾਰੇ ਤੇ ਕੰਮ ਕਰ ਰਹੇ ਸਨ। ਜੋਬਨਜੀਤ ਉਰਫ Joban, ਬਿਕਰਮਜੀਤ Bikka, Kulwinder Kala ਦੇ ਤੌਰ ਤੇ ਇਹਨਾਂ ਦੀ ਪਛਾਣ ਹੋਈ ਹੈ। Joban ਤੇ UAPA, Arms Act, NDPS Act ਅਤੇ IT Act ਦੇ ਮਾਮਲਿਆਂ 'ਚ ਲੰਮੇ ਸਮੇਂ ਤੋਂ ਵਾਂਟਡ ਸੀ। Joban ਅਤੇ Bikka ਦੇ ਕਤਲ ਦੀ ਕੋਸ਼ਿਸ਼ ਦੇ ਕਈ ਮਾਮਲੇ ਉਹਨਾਂ ਤੇ ਦੋਵਾਂ ਤੇ ਦਰਜ ਨੇ, ਯਾਨੀ ਕਿ Joban ਅਤੇ Bikka ਤੇ ਕਤਲ ਦੀ ਕੋਸ਼ਿਸ਼ ਦੇ ਮਾਮਲੇ ਦਰਜ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ Joban ਤੇ, ਤਾਂ UAPA, Arms Act, NDPS Act ਅਤੇ IT Act ਦੇ ਮਾਮਲਿਆਂ ਦੇ ਵਿੱਚ ਇਹ ਲੰਮੇ ਸਮੇਂ ਤੋਂ ਵਾਂਟਡ ਸੀ। ਤਾਂ ਇਹਨਾਂ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਇਹਨਾਂ ਦੀ ਤਸਵੀਰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਉਹ ਹਾਸਲ ਕੀਤੀ ਗਈ ਹੈ ਔਰ ਜਿਸ ਕਿਸਮ ਦੇ ਨਾਲ ਲਗਾਤਾਰ ਇਹ ਅਜਿਹੇ ਮਨਸੂਬੇ ਇਹਨਾਂ ਦੇ ਹੁੰਦੇ ਨੇ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ, ਤਾਂ ਉਸ ਤੇ ਸ਼ਿਕੰਜਾ AGTF ਕੱਸ ਰਹੀ ਹੈ। ਦੱਸਦੇ ਕਿ ਗੌਰਵ ਯਾਦਵ ਦੇ ਵੱਲੋਂ, ਗੌਰਵ ਯਾਦਵ ਡੀਜੀਪੀ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ AGTF ਪੰਜਾਬ ਨੇ ਅੱਤਵਾਦੀ Lakhbir Landa ਤੇ Harwinder Rinda ਦੇ ਤਿੰਨ ਸਾਥੀਆਂ ਜੋਬਨਜੀਤ ਉਰਫ Joban, ਬਿਕਰਮਜੀਤ ਉਰਫ Bikka ਅਤੇ ਕੁਲਵਿੰਦਰ ਸਿੰਘ ਉਰਫ ਕਾਲਾ ਨੂੰ ਗ੍ਰਿਫਤਾਰ ਕੀਤਾ ਹੈ। Joban UAPA, Arms Act, NDPS Act ਅਤੇ IT Act ਦੇ ਅਪਰਾਧਾਂ ਦੇ ਵਿੱਚ ਲੋੜੀਂਦਾ ਸੀ। ਇਹ ਲੰਮੇ ਸਮੇਂ ਤੋਂ ਫਰਾਰ ਵੀ ਸੀ। ਮੁਲਜ਼ਮ Joban ਤੇ Bikka ਆਈਪੀਸੀ ਦੇ 307 ਦੇ ਮਾਮਲਿਆਂ ਦੇ ਵਿੱਚ ਲੋੜੀਂਦੇ ਸਨ। ਰਿਕਵਰੀ ਹੋਈ ਹੈ, 2 ਪਿਸਤੌਲ, 10 ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਜਾਂਚ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਮੁਲਜ਼ਮ ਆਪਣੇ ਵਿਦੇਸ਼ੀ ਹੈਂਡਲਰਾਂ ਦੇ ਨਿਰਦੇਸ਼ਾਂ ਤੇ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਸਨ। ਤਾਂ ਇਹ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ ਔਰ ਵੱਡੀ ਕਾਮਯਾਬੀ ਹੈ ਔਰ ਡੀਜੀਪੀ ਦੇ ਵੱਲੋਂ ਖੁਦ ਜਿਸ ਦੇ ਬਾਬਤ ਜਾਣਕਾਰੀ ਦਿੱਤੀ ਗਈ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, ਹਾਲਾਂਕਿ ਸਾਰੀ ਹਿਸਟਰੀ ਡੀਜੀਪੀ ਦੱਸ ਰਹੇ ਨੇ ਟਵੀਟ ਦੇ ਵਿੱਚ, ਕੀ ਕੁਝ ਜਾਣਕਾਰੀ ਹੈ, ਕਿਵੇਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ?
ਦੇਖੋ ਗੁਰਜੋਤ, ਕਈ ਲਗਾਤਾਰ ਇਨਪੁਟਸ ਹੁੰਦੀ ਹੈ ਪੁਲਿਸ ਕੋਲ ਔਰ ਇਹ ਜਿਹੜੇ ਐਸੋਸੀਏਟਸ ਤਿੰਨ ਕਾਬੂ ਕੀਤੇ ਗਏ ਨੇ, Joban, ਵਿਕਰਮਜੀਤ ਤੇ ਕੁਲਵਿੰਦਰ, ਇਹ ਤਿੰਨੋਂ ਵਿਦੇਸ਼ 'ਚ ਆਪਣਾ ਨੈਕਸਸ ਚਲਾ ਰਹੇ। ਲੰਡਾ ਤੇ ਹਰਵਿੰਦਰ ਸਿੰਘ ਰਿੰਦਾ ਜਿਹੜਾ ਪਾਕਿਸਤਾਨੀ ਬੇਸ, ਉਹਨਾਂ ਦੇ ਇਹ ਐਸੋਸੀਏਟਸ ਹੈ। ਤਾਂ ਵੀ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਮਾਮਲੇ ਕਾਫੀ ਦਰਜ ਨੇ ਔਰ ਲਗਾਤਾਰ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਇਹਨਾਂ ਕੋਲੋਂ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੀ ਚੀਜ਼ਾਂ ਦੀ ਰਿਕਵਰੀ ਕਹਿ ਸਕਦੇ ਹਾਂ ਜਾਂ ਫਿਰ ਹੋਰ ਖੁਲਾਸੇ ਉਹ ਹੋਣ ਦੀ ਉਮੀਦ ਹੈ, ਕਿਉਂਕਿ ਪੁਲਿਸ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਟਿਪ ਆਫ ਸੀ, ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ, ਲੇਕਿਨ ਉਸ ਤੋਂ ਪਹਿਲਾਂ AGTF ਪੰਜਾਬ ਨੇ, ਐਂਟੀ ਗੈਂਗਸਟਰ ਟਾਸਕ ਫੋਰਸ ਨੇ ਇਹਨਾਂ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਇਨੀਸ਼ੀਅਲੀ ਪੁੱਛਗਿੱਛ 'ਚ ਕਈ ਚੀਜ਼ਾਂ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਦੀ ਵਾਰਦਾਤ ਜਾਂ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਇਹ ਫਿਰਾਕ 'ਚ ਸੀਗੀ, ਜਿਹੜੀ ਪੁਲਿਸ ਨੇ ਹੁਣ ਤੱਕ ਦੀ ਜਾਣਕਾਰੀ ਦਿੱਤੀ ਹੈ। ਹੋਰ ਵੀ ਕਈ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਕੋਲੋਂ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਵੈਪਨਸ ਦੇ ਨਾਲ ਨਾਲ ਹੋਰ ਵੀ ਕਈ ਚੀਜ਼ਾਂ ਦੀ ਰਿਕਵਰੀ ਹੋ ਸਕਦੀ ਹੈ। ਇਸ ਕਰਕੇ ਲਗਾਤਾਰ ਇਨੀਸ਼ੀਅਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹੋਰ ਇਹਨਾਂ ਦੇ ਕਿਹੜੇ ਕਿਹੜੇ ਐਸੋਸੀਏਟਸ ਕਿੱਥੇ ਕਿੱਥੇ ਕੰਮ ਕਰ ਰਹੇ ਨੇ, ਕਿਸ ਤਰ੍ਹਾਂ ਦਾ ਇਹਨਾਂ ਦੀ ਪਲੈਨਿੰਗ ਹੁੰਦੀ ਹੈ, ਕਿਸ ਤਰ੍ਹਾਂ ਇਹ ਕੰਮ ਕਰਦੇ, ਇਹ ਸਾਰੀ ਚੀਜ਼ਾਂ ਦਾ ਹੁਣ ਖੁਲਾਸਾ ਕਰਦੇ ਨਜ਼ਰ ਆ ਰਹੇ, ਕਿਉਂਕਿ ਇਹ ਨੈਕਸਸ ਬਹੁਤ ਵੱਡਾ ਹੈ। ਇਹਨਾਂ ਦੇ ਐਸੋਸੀਏਟਸ ਕਈ ਥਾਂ ਤੇ ਮੌਜੂਦ ਨੇ ਜਾਂ ਕਿਸ ਤਰ੍ਹਾਂ ਦੀ ਪਲੈਨਿੰਗ ਹੈ ਜਾਂ ਕਿਸ ਤਰ੍ਹਾਂ ਦੀ ਲੌਜਿਸਟਿਕ ਚੀਜ਼ਾਂ ਹੁੰਦੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।
ਠੀਕ ਹੈ।